ਥੋੜੇ ਸਾਡੇ ਕੁਝ ਸਵਾਲ ਨੇ ਤੁਹਾਡੇ ਜਿਵੇਂ ਕਿ ਹੁਣ ਸੰਭੂ ਦੇ ਖਨੌਰੀ ਦੇ ਉੱਤੇ ਅਟੈਕ ਕੀਤਾ, ਅਸੀਂ ਵਿਸ਼ਵਾਸ ਨਾਲ ਵੋਟਾਂ ਪਾਈਆਂ ਸੀਗੀਆਂ ਵੀ ਇਹ ਜਿਹੜੀ ਨੌ ਨਵਾਂ ਬਦਲਾਅ ਆ ਰਿਹਾ ਵੀ ਇਹ ਸਾਡੀ ਸਰਕਾਰ, ਇਹ ਤੁਸੀਂ ਸੈਂਟਰ ਦੇ ਇਸ਼ਾਰੇ ਤੇ ਕੀਤਾ ਜਿਹੜਾ ਅਟੈਕ ਕੀਤਾ ਜਾਂ ਤੁਹਾਡਾ ਮਤਲਬ ਇਹ ਐਕਸ਼ਨ ਸੀਗਾ?
ਜੀ।
ਪਹਿਲਾ ਸਵਾਲ ਤਾਂ ਇਹ ਆ
ਦੇਖੋ, ਸੰਗਤ ਨੇ ਮੇਰੀ ਡਿਊਟੀ ਨਾਭਾ ਵਿਧਾਨ ਸਭਾ ਦੇ ਵਿੱਚ ਚੁਣ ਕੇ ਲਾਈ, ਠੀਕ ਹੈ।
ਜੀ।
ਜਿਹੜਾ ਮੇਰਾ ਕ੍ਰਾਈਟੇਰੀਆ ਨਾਭਾ ਵਿਧਾਨ ਸਭਾ ਦੀ ਸੰਗਤ ਨਾਲ ਸੰਬੰਧਿਤ ਹੈ। ਨਾਭਾ ਵਿਧਾਨ ਸਭਾ ਦੇ ਵਿੱਚ ਕਿਸੇ ਦੀ ਕੋਈ ਸਮੱਸਿਆ ਕੋਈ ਆਈ ਹੈ, ਮੈਂ ਉਹਦਾ ਜਵਾਬ ਦਿਆਂ। ਪੰਜਾਬ ਦਾ ਮਸਲਾ, ਠੀਕ ਹੈ ਜੀ। ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀਆਂ ਵੀ ਮੀਟਿੰਗਾਂ ਬਹੁਤ ਹੋ ਚੁੱਕੀਆਂ ਨੇ, ਦੁਬਾਰਾ ਫਿਰ ਅੱਗੇ ਵੀ ਹੋਣੀਆਂ ਨੇ। ਤੁਸੀਂ ਉੱਥੇ ਰਿਟਰਨ 'ਚ ਵੀ ਆਪਣੀ ਬਹਿ ਕੇ ਵੀ ਗੱਲ ਕਰ ਸਕਦੇ ਹੋ, ਠੀਕ ਹੈ ਜੀ।
ਨਹੀਂ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਸਰਕਾਰ ਦਾ ਪੱਖ ਆ ਜੀ, ਇਹ ਕਿਸਾਨਾਂ ਵੱਲ ਹੈ ਜਾਂ ਸੈਂਟਰ ਸਰਕਾਰ ਵੱਲ ਹੈ?
ਨਹੀਂ, ਮੈਂ ਕਿਸਾਨਾਂ ਨਾਲ ਹਾਂ।
ਫਿਰ ਇਹ ਜਿਹੜਾ ਅਟੈਕ ਹੋਇਆ, ਸਾਡਾ ਅਠਾਰਾਂ ਲੱਖ ਰੁਪਏ ਦਾ ਇੱਥੇ ਨਾਭੇ ਦਾ ਸਮਾਨ ਚੋਰੀ ਹੋ ਗਿਆ ਜੀ।
ਠੀਕ।
ਲਗਭਗ ਦੋ ਕਰੋੜ ਰੁਪਏ ਦਾ ਜਿਹੜਾ ਆਪਣੇ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹਨਾਂ ਦੇ ਘਰਾਂ ਤੋਂ ਬਰਾਮਦ ਕੀਤਾ, ਉਹਨਾਂ ਤੇ ਅਜੇ ਤੱਕ ਪਰਚੇ ਨਹੀਂ ਹੋਏ। ਉਹਨਾਂ ਬਾਰੇ ਕੀ ਮਤਲਬ ਇਹ ਸਪੋਰਟ ਕਿਹਨਾਂ ਲੋਕਾਂ ਦੀ ਕਰ ਰਹੀ ਆ? ਇਹ ਕਿਸਾਨਾਂ ਦੀ ਕਰਦੀ ਆ ਜਾਂ ਉਹਨਾਂ ਲੋਕਾਂ ਦੀ?
ਨਹੀਂ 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 ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਆਮ ਪਾਰਟੀ ਦੀ, ਇਹ ਨਹੀਂ ਮੇਰੀ ਨੌਲੇਜ 'ਚ। ਇਹ ਤਾਂ ਖਾਮ ਖਾ ਇੱਕ ਨਾ ਅੱਜ ਕੇ ਦੇਖੋ, ਮੇਰੀ ਗੱਲ ਸੁਣੋ, ਦੇਖੋ social social ਸੋਸ਼ਲ ਮੀਡੀਆ ਜਿਹੜਾ ਨਾ ਜੀ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬਹੁਤ ਕੁਝ ਪਲਾਂਟ ਹੋ ਜਾਂਦਾ ਜੀ, ਬਹੁਤ ਕੁਝ।
ਨਹੀਂ ਜੀ, ਦੇਖੋ ਸੋਸ਼ਲ ਮੀਡੀਆ ਤੇ ਸਾਡੇ ਕੋਲ ਪ੍ਰੂਫ ਨੇ, with proof ਆ। ਨਹੀਂ ਜੀ, ਨਹੀਂ ਨਹੀਂ ਨਹੀਂ, ਸਾਡੇ ਖੁਦ ਸਾਡੀਆਂ ਖੁਦ ਨੇ ਜੀ,
ਨਹੀਂ, ਮੇਰੀ ਗੱਲ ਸੁਣੋ, ਠੀਕ ਹੈ। ਅੱਛਾ, ਨਹੀਂ ਜੀ, ਜਿਹੜੀਆਂ ਹੈਗੀਆਂ ਨੇ ਜੀ, ਉਹ ਉਹਦਾ ਤੁਸੀਂ ਰਿਟਰਨ ਦੇ ਵਿੱਚ ਲਿਆਓ।
ਰਿਟਰਨ ਦੇ ਵਿੱਚ ਦਿੱਤੇ ਨੇ ਜੀ, ਸਾਡੀ ਸੁਣਵਾਈ ਕੋਈ ਨਹੀਂ ਜੀ।
ਜਿਹੜੀਆਂ, ਇੱਕ ਮਿੰਟ, ਇੱਕ ਮਿੰਟ ਜੀ, ਜਿਹੜਾ ਆਪਣੇ ਨਾਭਾ ਵਿਧਾਨ ਸਭਾ ਨਾਲ ਸੰਬੰਧਿਤ ਕੋਈ ਵੀ ਚੀਜ਼ ਜਿਹੜੀ ਗੁੰਮ ਹੋਈ ਹੈ, ਤੁਸੀਂ ਮੇਰੇ ਕੋਲ ਲਿਸਟ ਲੈ ਕੇ ਆਓ, ਆਪਾਂ ਟਰੈਪ ਕਰ ਦਿੰਦੇ।
ਅਠਾਰਾਂ ਅਠਾਰਾਂ ਲੱਖ ਰੁਪਏ ਦਾ ਸਮਾਨ ਆ ਸਾਡਾ ਗੁੰਮ ਹੋਇਆ।
ਮੇਰੇ ਕੋਲੇ ਲਿਆਓ ਤੁਸੀਂ ਜੀ, ਮੈਂ ਮੈਂ ਨਾਲ ਹੋ ਕੇ ਟਰੈਪ ਕਰ, ਮੈਂ ਐਸਐਸਪੀ ਸਾਹਿਬ ਨਾਲ, ਆਈ ਸਾਹਿਬ ਨਾਲ ਗੱਲ ਕਰਕੇ।
ਨਹੀਂ ਬਾਈ ਜੀ, ਨਹੀਂ ਹੁਣ ਅਸੀਂ ਕੀ ਸਮਝੀਏ ਪੰਜਾਬ ਸਰਕਾਰ ਦਾ ਕਿੱਧਰ ਸਮਝੀਏ ਵੀ ਇਹ ਲੋਕਾਂ ਨਾਲ?
ਬਾਈ ਜੀ, ਮੈਂ ਤਾਂ ਨਾਲ ਹੈ ਜੀ, ਤੁਸੀਂ ਮੇਰੇ ਕੋਲੇ ਆਓ।
ਨਹੀਂ ਪੰਜਾਬ ਦੇਖੋ ਜੀ, ਸਾਡੇ ਨੁਮਾਇੰਦੇ ਤੁਸੀਂ ਹੋ, ਮੇਰੀ ਗੱਲ ਤਾਂ ਸੁਣੋ ਨਾ ਜੀ, ਮੈਂ ਤੁਹਾਡੀ ਗੱਲ ਨਾਲ ਸਾਰੀ ਨਾਲ ਸਹਿਮਤ ਹਾਂ।
ਨਹੀਂ ਨਹੀਂ, ਮੇਰੇ ਤੁਸੀਂ ਇੱਕ ਮਿੰਟ, ਤੁਸੀਂ ਉਦਣ ਉਦਣ ਇੱਕ ਮਿੰਟ ਜੀ।
ਤੁਸੀਂ ਸਾਡੇ ਹੈਗੇ ਹੋ। ਮੇਰਾ ਪਿੰਡ ਬਾਬਰਪੁਰਾ, ਗਿਆਰਾਂ ਸੌ ਚੋਂ ਨੌ ਸੌ ਵੋਟ ਖੁਦ ਮੈਂ ਏਜੰਟ ਸੀ, ਪੋਲਿੰਗ ਏਜੰਟ ਸੀਗਾ ਬਾਈ ਜੀ।
ਬਿਲਕੁਲ ਬਿਲਕੁਲ
ਪਰ ਇਨਾਮ ਸਾਡੀਆਂ ਬਾਈ ਪੱਗਾਂ, ਦੇਖੋ ਸਵਾਲ ਪੁੱਛਣ ਵਾਸਤੇ ਤੁਹਾਨੂੰ ਕੱਲੇ ਮਾਜਰੇ ਖੜਿਆ ਸੀ।
ਅਸੀਂ ਏਜੰਟ ਰਿਹਾ ਤੁਹਾਡੇ, ਤਾਂ ਅਸੀਂ ਤੁਹਾਨੂੰ ਪੁੱਛ ਰਹੇ ਹਾਂ।
ਜੀ ਜੀ
ਅਸੀਂ ਬਾਈ ਹੋਰਾਂ ਨੂੰ ਆਖਿਆ ਵੀ ਯਾਰ ਸਵਾਲ ਕਰਨੇ ਸਾਨੂੰ, ਸਾਡੀਆਂ ਪੱਗਾਂ ਲੱਥ ਕੇ ਸਾਨੂੰ ਲੱਤਾਂ ਤੋਂ ਚੱਕ ਚੱਕ ਕੇ ਗੱਡੀਆਂ 'ਚ ਲੱਦਿਆ ਬਾਈ।
ਜੀ।
ਕੀ ਕੀ ਤੁਹਾਡੇ ਅਸੀਂ ਪੋਲਿੰਗ ਏਜੰਟ ਬਣਿਆ ਬਾਈ?
ਨਹੀਂ, ਦੇਖੋ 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 ਦੇਖੋ, ਲਾ ਐਂਡ ਆਰਡਰ ਦੇਖਣਾ, ਇੱਕ ਮਿੰਟ ਮੇਰੀ ਗੱਲ ਸੁਣੋ ਜੀ, ਲਾ ਐਂਡ ਆਰਡਰ ਦੇਖਣਾ, ਨਹੀਂ ਮੈਂ ਵੀ ਤੁਹਾਨੂੰ ਬੇਨਤੀ ਕਰ ਰਿਹਾ, ਲਾ ਐਂਡ ਆਰਡਰ ਜਿਹੜਾ ਜੀ ਉਹ ਪ੍ਰਸ਼ਾਸਨ ਨੇ ਦੇਖਣਾ, ਉੱਪਰ ਸਾਰਿਆਂ ਦੇਖਣਾ ਜੀ, ਠੀਕ ਹੈ ਜੀ।
ਮੈਨੂੰ ਇਹ ਜਵਾਬ ਦਿਓ, ਮੇਰੀ ਮੇਰੀ ਬੇਨਤੀ ਤਾਂ ਸੁਣੋ ਸਰ, ਸਰ ਮੇਰੀ ਗੱਲ ਦਾ ਬੇਨਤੀ ਤਾਂ ਸੁਣੋ ਨਾ, ਮੇਰੀ ਗੱਲ ਦਾ ਬੇਨਤੀ ਤਾਂ ਸੁਣੋ ਨਾ ਬਾਈ ਜੀ। ਕਹੋ ਥੋੜੇ ਸਰ
ਮੈਂ ਉਦਣ ਵੀ ਆਇਆ ਜੀ, ਇੱਕ ਮਿੰਟ, ਮੈਂ ਅੱਜ ਵੀ ਆ ਗਿਆ ਤੁਹਾਡੇ ਕੋਲੇ ਜੀ। ਤੁਸੀਂ ਖੜੇ ਹੋ, ਸਾਡੇ ਭਰਾ ਹੋ, ਤਾਏ ਚਾਚੇ ਹੋ, ਮੈਂ ਤਾਂ ਆ ਤੁਹਾਡੇ ਨਾਲ ਖੜ ਕੇ ਗੱਲ ਕਰ ਰਿਹਾ,
ਨਹੀਂ ਕਰ ਰਹੇ ਹੋ, ਬਹੁਤ ਵਧੀਆ। ਅਸੀਂ ਵੀ ਕੋਈ ਹੁੱਲੜਬਾਜ਼ੀ ਕੀਤੀ ਕੀਤੀ ਹੈ ਜੀ?
ਠੀਕ ਹੈ। ਨਹੀਂ ਨਹੀਂ, ਬਿਲਕੁਲ ਜੀ ਜੀ।
ਅਸੀਂ ਵੀ ਚਾਹੁੰਦੇ ਹਾਂ ਕਿਉਂਕਿ ਪੂਰੇ ਪੰਜਾਬ ਦਾ ਇਹ ਹੈਗਾ
ਜਿਹੜਾ ਇੱਕ ਮਿੰਟ ਜੀ,
ਤੁਹਾਡੇ ਸਕੂਲ ਦੀ ਅੱਜ ਮੱਲੇਵਾਲ ਦੀ, ਇੱਕ ਮਿੰਟ ਭਾਈ ਸਾਹਿਬ, ਤੁਹਾਡੇ ਸਕੂਲ ਦੀ ਮੱਲੇਵਾਲ ਦੀ ਬੜੀ ਦੇਰ ਤੋਂ ਮਸਲਾ ਸੀ, ਛੱਬੀ ਲੱਖ ਦੀ ਦੀਵਾਰ ਬਣੀ ਆ, ਉਹਦਾ ਉਦਘਾਟਨ ਕਰਨਾ ਹੈ।
ਸਰ। ਅਸੀਂ
ਜਿੱਥੇ ਤੁਹਾਡੇ ਬੱਚੇ ਹੀ ਪੜ੍ਹਦੇ ਆ, ਗਰੀਬਾਂ ਦੇ ਬੱਚੇ ਹੀ ਪੜ੍ਹਦੇ ਆ, ਸਾਰਿਆਂ ਦੇ ਬੱਚੇ ਪੜ੍ਹਦੇ ਆ, ਠੀਕ ਹੈ ਜੀ। ਔਰ ਤੁਹਾਨੂੰ ਇਕੱਤੀ ਲੱਖ ਰੁਪਏ ਦੀ ਦੋਨੇ ਪਿੰਡ ਮੱਲੇਵਾਲ ਤੇ ਮੱਲੇਵਾਲ ਪੱਤੀ ਨੂੰ ਇਕੱਤੀ ਲੱਖ ਦੀ ਗ੍ਰਾਂਟ ਇੱਕ ਵੱਖਰੀਆਂ ਦੋ ਪਿੰਡਾਂ ਨੂੰ ਪਾਈਆਂ, ਮੇਰੇ ਕੋਲ ਰਿਕਾਰਡ ਆ ਸਾਰਾ ਜੀ, ਠੀਕ ਹੈ ਜੀ। ਆਪਾਂ ਤਾਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ।
ਦੇਖੋ ਇਹਦਾ ਤਾਂ ਕੋਈ ਮਤਲਬ ਨਹੀਂ, ਜਿਹਦਾ ਠੀਕ ਹੈ।
ਹਾਂਜੀ
ਜਿਹੜੇ ਤੁਸੀਂ ਐਮਐਸਪੀ ਦਾ ਅਸੀਂ ਲੜ ਰਹੇ ਸੀ, ਉੱਥੇ ਅੰਦੋਲਨ ਚੱਲ ਰਿਹਾ ਸੀ ਸਾਡਾ, ਉਹਦੇ ਤੁਸੀਂ ਪੱਖ ਚੋਂ ਕਿ ਵਿਰੋਧ ਚੋਂ ਐਮਐਸਪੀ ਦੇ?
ਜੀ, ਮੈਂ ਐਮਐਸਪੀ ਦੇ ਪੱਖ 'ਚ ਹਾਂ।
ਜੀ
ਤੇ ਜਿਹੜਾ ਉੱਥੇ ਪੰਜਾਬ ਸਰਕਾਰ ਨੇ ਕੀਤਾ ਉਹ ਸਹੀ ਹੋਇਆ ਜਾਂ ਗਲਤ ਹੋਇਆ?
ਇਹ ਕਿੱਥੇ ਜੀ?
ਜਿਹੜਾ ਪੰਜਾਬ ਸਰਕਾਰ ਨੇ ਸਾਡੇ ਤੇ ਅਟੈਕ ਕੀਤਾ ਜੀ,
ਬਾਰਡਰਾਂ ਤੇ ਉਹ ਸਹੀ ਕਰਿਆ ਜਾਂ ਗਲਤ ਕਰਿਆ?
ਦੇਖੋ ਦੇਖੋ ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਪੰਜਾਬ ਦੇ ਹੈੱਡ ਨੇ ਜੀ, ਪੰਜਾਬ ਦੇ ਲੋਕਾਂ ਲਈ ਉਹ ਜਿੱਥੇ ਕਿਸਾਨਾਂ ਲਈ ਜਵਾਬਦੇਹ ਨੇ, ਉੱਥੇ ਵਪਾਰੀਆਂ ਲਈ ਵੀ ਜਵਾਬਦੇਹ ਨੇ, ਉੱਥੇ ਗਰੀਬਾਂ ਲਈ ਵੀ ਜਵਾਬਦੇਹ ਨੇ, ਨੌਜਵਾਨਾਂ ਲਈ ਜਵਾਬਦੇਹ ਨੇ, ਹਰ ਇੱਕ ਲਈ ਜਵਾਬਦੇਹ ਨੇ, ਠੀਕ ਹੈ ਨਾ ਜੀ। ਪੰਜਾਬ ਦੀ ਇਕੋਨਮੀ ਕਿੱਥੇ ਜਾ ਰਹੀ ਹੈ? ਕਿਉਂਕਿ ਦੇਖੋ, ਡਿਵੈਲਪਮੈਂਟ ਕਰਨੀ ਹੈ ਜੀ, ਡਿਵੈਲਪਮੈਂਟ ਲਈ ਪੈਸਾ ਚਾਹੀਦਾ, ਠੀਕ ਹੈ ਨਾ। ਉਹਨਾਂ ਕੋਲੇ ਅਲੱਗ-ਅਲੱਗ ਸੋਰਸਸ ਤੋਂ ਜੋ ਗੱਲਬਾਤ ਆਉਂਦੀ ਹੈ ਜੀ, ਉਹਨਾਂ ਨੂੰ ਉਹਦੇ ਮੁਤਾਬਕ ਗੱਲਬਾਤ ਕਰਨੀ ਹੈ, ਉਹਨਾਂ ਨੇ ਸਾਰੀ ਸਟੇਟ ਦੇਖਣੀ ਹੈ ਜੀ, ਠੀਕ ਹੈ ਨਾ। ਮੈਂ ਮਜ਼ਦੂਰ ਦਾ ਪੁੱਤ ਹਾਂ।
ਅਸੀਂ ਤੁਸੀਂ
ਅਟੈਕ ਦਾ
ਇੱਕ ਮਿੰਟ, ਇੱਕ ਮਿੰਟ,
ਪਤਾ ਕੀ ਗੱਲ ਆ ਜੀ, ਗੱਲ
ਕੋਈ ਮਤਲਬ ਨਹੀਂ ਜੀ, ਅਟੈਕ ਤਾਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਮਜ਼ਦੂਰ ਦਾ ਪੁੱਤ,
ਗੱਲ ਕਮਾ ਕੇ ਤੁਸੀਂ ਇਹ ਦੱਸੋ ਵੀ ਸਹੀ ਆ ਜਾਂ
ਤੁਸੀਂ
ਇੱਕ ਮਿੰਟ, ਇੱਕ ਮਿੰਟ, ਮੈਂ ਮਜ਼ਦੂਰ, ਇੱਕ
ਗਲਤ ਹੋਇਆ, ਵੀ ਉਹ
ਲੈਕਚਰ ਨਾ ਜੀ ਲੈ ਕੇ ਜਾਓ।
ਮਿੰਟ,
ਸਹੀ ਹੋਇਆ ਜਾਂ ਗਲਤ।
ਹਾਂ, ਸਿੱਧਾ ਸਿੱਧਾ ਸਵਾਲ ਜਵਾਬ ਦੇ ਦਿਓ।
ਮੈਂ ਇੱਕ ਮਿੰਟ, ਮੇਰੀ ਗੱਲ ਸੁਣੋ ਭਾਈ ਸਾਹਿਬ। ਮੈਂ ਮਜ਼ਦੂਰ ਦਾ ਪੁੱਤ ਹਾਂ ਜੀ। ਸਾਡੇ ਕੋਲ ਜ਼ਮੀਨ ਨਹੀਂ ਹੈਗੀ, ਸਾਡੇ ਕੋਲ ਕੁਛ ਨਹੀਂ ਹੈਗਾ ਜੀ। ਆਪਾਂ ਨਾਰਾ ਲਾਉਂਦੇ ਹਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਠੀਕ ਹੈ ਜੀ। ਮੈਂ ਮਜ਼ਦੂਰ ਦਾ ਪੁੱਤ ਹਾਂ ਜੀ। ਮਜ਼ਦੂਰਾਂ ਦੇ ਵੀ ਬਹੁਤ ਸਾਰੇ ਮਸਲੇ ਨੇ ਜੀ, ਆਪਾਂ ਨੂੰ ਉੱਤੇ ਵੀ ਗੌਰ ਕਰਨੀ ਚਾਹੀਦੀ ਹੈ, ਉੱਤੇ ਵੀ ਗੌਰ ਕਰਨੀ ਚਾਹੀਦੀ ਹੈ ਜੀ, ਠੀਕ ਹੈ ਨਾ ਜੀ।
ਨਾਲ ਨੇ ਜੀ ਮਜ਼ਦੂਰ, ਬਿਲਕੁਲ ਨਾਲ ਹੈ ਜੀ, ਮਜ਼ਦੂਰਾਂ ਨੂੰ ਲੈ ਕੇ ਬਿਲਕੁਲ ਕਰਦੇ ਆ ਜੀ।
ਅਸੀਂ ਖੇਤਾਂ 'ਚ ਮਜ਼ਦੂਰ ਜ਼ਿਮੀਂਦਾਰ ਦੇ ਖੇਤ 'ਚ ਮੈਂ ਦਿਹਾੜੀ ਕਰਦਾ ਰਿਹਾ ਜੀ, ਠੀਕ ਹੈ ਨਾ। ਸਾਡੇ ਵੀ ਮਸਲੇ ਨੇ ਜੀ ਬਹੁਤ। MLA, ਮੈਂ ਮੌਜੂਦਾ MLA, ਮੈਂ ਆਪ ਕਿਰਾਏ ਤੇ ਰਹਿੰਦਾ ਮਕਾਨ ਤੇ। ਸਾਡਾ ਤਾਂ ਮਕਸਦ ਇਹ ਹੈ ਕਿ ਲੋਕਾਂ ਦੀ ਸੇਵਾ ਕਰਨਾ ਜੀ।
ਜਿਹੜੇ
ਜਿਹੜਾ ਜਿਹੜੀਆਂ ਉੱਥੇ ਇੱਕ ਸੌ ਪੈਂਤੀ ਟਰਾਲੀਆਂ ਚੋਰੀ ਉਹਨਾਂ, ਤੁਸੀਂ ਉਹਨੂੰ ਕਿਵੇਂ ਦੇ
ਬਾਈ ਜੀ ਦੇਖੋ, ਮੇਰੀ ਗੱਲ ਸੁਣੋ, ਜਿਹੜੀਆਂ ਨਾਭਾ ਵਿਧਾਨ ਸਭਾ ਨਾਲ ਸੰਬੰਧਿਤ ਕੋਈ ਇਦਾਂ ਇਸ਼ੂ ਨੇ ਮੇਰੇ ਕੋਲ, ਇੱਕ
ਨਹੀਂ ਨਹੀਂ, ਇਹ
ਨਹੀਂ ਨਹੀਂ ਸਾਡੇ
ਮਿੰਟ,
ਸਰਕਾਰ ਦਾ ਤਾਂ ਹੈਗਾ ਜੀ, ਸਰਕਾਰ ਦਾ
ਨੁਮਾਇੰਦੇ ਹੋ ਜੀ ਤੁਸੀਂ ਸਰਕਾਰ ਦੇ,
ਨਹੀਂ ਮੈਂ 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 ਮੈਂ
ਤਾਂ ਹੈਗਾ।
ਤੁਸੀਂ ਮੁੱਕ ਇਸ ਗੱਲ ਤੋਂ ਭੱਜ ਨਹੀਂ ਸਕਦੇ,
ਨਹੀਂ ਨਹੀਂ ਮੈਂ ਮੈਂ ਬਿਲਕੁਲ ਤੁਹਾਡੇ ਨਾਲ ਆ।
ਜਿਹੜੇ
ਉਹਦੀ
ਤੁਸੀਂ ਭੱਜ ਨਹੀਂ ਸਕਦੇ
ਜਿਹੜੇ ਉੱਥੇ ਦੇ ਲੋਕਲ ਪੰਚ ਸਰਪੰਚਾਂ ਦੇ ਨਾਂ ਆਏ ਨੇ, ਉਹਨਾਂ ਕੋਲ ਟਰਾਲੀਆਂ ਆਈਆਂ ਨੇ, ਉਹ ਤੇ ਕੀ ਕਾਰਵਾਈ ਕਰੀ ਹੈ ਜੀ ਸਰਕਾਰ ਨੇ?
ਉਹਦੀ ਇੱਕ ਮਿੰਟ ਬਾਈ ਜੀ, ਮੇਰੇ ਕੋਲੇ ਤੁਸੀਂ ਲਿਸਟ ਲਿਆਓ ਕਿਹੜੇ ਕਿਹੜੇ ਪਿੰਡ ਦੀ ਟਰਾਲੀ ਹੈ।
ਜਿਹੜੀ ਪੁਲਿਸ ਉੱਥੇ ਲਵੇ ਖੜ ਕੇ, ਪੁਲਿਸ ਤੇ ਵੀ ਪਰਚੇ ਹੋਏ ਨੇ, ਪੁਲਿਸ ਨੇ ਚੋਰੀ ਕਰੀ ਆ, ਉਹ ਉਹਨਾਂ ਤੇ ਕੀ ਕਾਰਵਾਈ ਹੋਈ ਆ?
ਬਾਈ ਜੀ, ਮੈਂ ਤਾਂ ਮੈਂ ਤਾਂ ਇਹ ਬੇਨਤੀ ਕਰਦਾ, ਜਿਹੜੀ ਨਾਭਾ ਵਿਧਾਨ ਸਭਾ ਨਾਲ ਸੰਬੰਧਿਤ ਕੋਈ ਇਸ਼ੂ ਹੈ ਜੀ, ਮੈਂ ਤੁਸੀਂ ਇੱਕ ਮਿੰਟ, ਤੁਸੀਂ
ਅਸੀਂ ਅਸੀਂ ਸਰਕਾਰ ਦੀ ਗੱਲ ਕਰਨੀ ਹੈ ਜੀ, ਅਸੀਂ ਇਕੱਲੇ ਵਿਧਾਨ ਸਭਾ ਦੀ ਥੋੜ੍ਹਾ ਕਰਨੀ ਆ।
ਅਸੀਂ ਅਸੀਂ ਚੁਣ ਕੇ ਸੋਨੂੰ ਭੇਜ
ਬਾਈ, ਮੈਂ ਵਿਧਾਨ ਸਭਾ ਨਾਭਾ ਦਾ ਨੁਮਾਇੰਦਾ ਜੀ, ਮੈਂ
ਤੁਸੀਂ ਸਰਕਾਰ
ਭੇਜਿਆ ਸਰ,
ਨੁਮਾਇੰਦਾ ਵਿਧਾਨ ਸਭਾ ਨਾਭਾ ਦਾ,
ਸਰਕਾਰ ਦੇ ਵੀ ਨੁਮਾਇੰਦੇ ਹੋ ਜੀ,
ਸਰ ਤੁਹਾਨੂੰ ਚੋਜ ਕੇ
ਮੈਂ ਵਿਧਾਨ ਸਭਾ ਨਾਭਾ ਦਾ ਜਵਾਬਦੇਹ ਹਾਂ ਜੀ।
ਸਰਕਾਰ ਵੱਲੋਂ ਵੀ ਤਾਂ ਹੈਗੇ ਹੋ ਤੁਸੀਂ, ਇਕੱਲੇ ਨਾਭੇ ਵੱਲੋਂ ਤਾਂ ਨਹੀਂ।
ਨਹੀਂ ਨਹੀਂ, ਮੈਂ ਵਿਧਾਨ ਸਭਾ ਵਿਧਾਨ ਸਭਾ ਨਾਭਾ ਦਾ ਮੈਂ ਜਵਾਬਦੇਹ ਹਾਂ।
ਨਾਭੇ ਸਾਡੀ ਆਵਾਜ਼ ਹੋ ਜੀ ਤੁਸੀਂ, ਇਹ ਗੱਲ ਨਹੀਂ ਹੈ।
ਅਸੀਂ ਅਸੀਂ ਹੁਣ ਅਸੀਂ ਅਸੀਂ ਤਾਂ ਤੁਹਾਡੇ ਰਾਹੀਂ ਸਵਾਲ ਭੇਜਣਾ ਹੈ।
ਕੋਈ ਟਰਾਲੀ ਚੋਰੀ ਹੋਈ ਹੈ, ਕੋਈ ਨੁਕਸਾਨ ਹੋਇਆ ਤਾਂ ਮੈਂ ਤੁਸੀਂ ਮੇਰੇ ਕੋਲੇ ਮੇਰੇ ਕੋਲੇ ਆ ਜਾਓ, ਨਹੀਂ ਆਉਣਾ ਤੁਸੀਂ ਮੈਨੂੰ ਦੱਸ ਦਿਓ ਕਿੱਥੇ ਆਉਣਾ, ਮੈਂ ਤੁਹਾਡੇ ਕੋਲ ਆ ਜਾਊਂਗਾ ਜੀ।
ਜਿਹੜਾ ਸਾਡਾ ਜਿਹੜਾ ਸਾਡਾ ਸਵਾਲ ਉਹ ਅਸੀਂ ਤਾਂ ਤੁਹਾਡੇ ਰਾਹੀਂ ਭੇਜਣਾ,
ਨਹੀਂ ਸਰ, ਇਹ
ਹਾਂਜੀ
ਅਸੀਂ ਤਾਂ ਤੁਹਾਨੂੰ ਇਹ ਕਰਨਾ ਸਵਾਲ
ਦੇਖੋ ਸਾਡੇ ਸਵਾਲ ਨੇ, ਸਾਨੂੰ ਇਹੀ ਦੱਸ ਦਿਓ ਵੀ ਤੁਸੀਂ ਕਿਸਾਨਾਂ ਨਾਲੋਂ, ਪੰਜਾਬ ਸਰਕਾਰ ਦਾ ਏਜੰਡਾ ਕਿਸਾਨਾਂ ਨਾਲ
ਵੀ ਜਿਹੜਾ ਸਾਡਾ
ਬਾਈ ਜੀ, ਕਿਸਾਨ,
ਜਾਂ ਸੈਂਟਰ ਨਾਲ ਜੀ? ਅਸੀਂ ਤਾਂ ਬਹੁਤ ਸਵਾਲ
ਤੁਸੀਂ ਠੀਕ, ਇੱਕ ਮਿੰਟ ਜੀ, ਇੱਕ ਇੱਕ
ਇੱਕ ਮਿੰਟ ਬਾਈ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਉਹ ਤਾਂ
ਜਿੰਦਾਬਾਦ ਬਾਈ ਜੀ
ਜਿੰਦਾਬਾਦ ਰਹਿਣੀ ਹੈ,
ਹੈਗੀ ਬਾਈ,
ਕਹਿਣ ਨੂੰ ਹੈਗਾ, ਇਸੇ ਕਰਕੇ ਵੋਟਾਂ ਬਾਨਵੇਂ ਬਾਈ ਤੁਹਾਨੂੰ ਜਿੱਤ ਕੇ ਜਿਤਾਇਆ ਸੀ, ਬਾਨਵੇਂ
ਰਹਿਣੀ ਹੈ ਜੀ, ਇਹ ਰਹਿਣੀ ਮੈਂ। ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਇੱਕ ਮਿੰਟ ਜੀ,
ਇਸੇ ਕਰਕੇ ਤੁਹਾਨੂੰ ਜਿਤਾਇਆ
ਜੀ।
ਜਿਹੜਾ
ਸੀ, ਪਰ ਅੱਜ ਜਿਹੜਾ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ,
ਨਹੀਂ ਨਹੀਂ
ਜਿਹੜਾ ਸਾਡਾ ਸਮਾਨ, ਇੱਕ ਮਿੰਟ ਜੀ, ਜਿਹੜਾ ਸਾਡਾ ਸਮਾਨ ਉੱਥੇ ਚੋਰੀ ਹੋਇਆ, ਚੱਕਿਆ ਗਿਆ, ਪੁਲਿਸ ਨੇ ਲਵੇ ਖੜ ਕੇ ਚੁਕਾਇਆ, ਵੀਡੀਓ ਵੀ ਆ ਰਹੀਆਂ ਨੇ, ਉਹਦੀ ਭਰਪਾਈ ਪੰਜਾਬ ਸਰਕਾਰ ਕਰੂਗੀ?
ਚੇਂਜ ਹੋ ਗਿਆ ਬਾਈ ਤੁਹਾਡਾ ਅੱਜ ਏਜੰਡਾ। ਵੀਡੀਓ ਨਹੀਂ ਜੀ, ਵੀਡੀਓ ਆਉਂਦੀ।
ਬਾਈ ਜੀ, ਜਿਹੜੀਆਂ ਨਾਭਾ ਵਿਧਾਨ ਸਭਾ ਦੇ ਵਿੱਚੋਂ ਕੋਈ ਚੋਰੀ ਹੋਈਆਂ ਨੇ, ਮੇਰੇ ਕੋਲ ਆਇਓ ਤੁਸੀਂ, ਮੈਂ ਉਹ ਟਰੈਪ ਕਰਕੇ ਆਪਾਂ ਉੱਥੇ ਪਹਿਲ ਕਦਮੀ ਕਰਾਂਗੇ ਬਾਈ ਜੀ।
ਤੁਹਾਨੂੰ ਜਿਹੜਾ ਪਟਿਆਲੇ ਜ਼ਿਲ੍ਹੇ ਦੀ ਸਾਡੀ ਇੱਕ ਜਥੇਬੰਦੀ ਦਾ ਮੈਂ ਖਰਚਾ ਸੋਲਾਂ ਲੱਖ ਰੁਪਏ ਦਾ ਸਾਡਾ ਸਮਾਨ ਚੋਰੀ ਹੋਇਆ ਇੱਕ ਜਥੇਬੰਦੀ ਦਾ, ਤਰਾਨਵੇਂ ਲੱਖ ਰੁਪਏ ਦਾ ਸਾਰੀ ਜਥੇਬੰਦੀ ਦਾ ਸਮਾਨ ਚੋਰੀ ਹੋਇਆ।
ਮੈਂ ਤਾਂ ਨਾਭਾ ਬਾਈ ਜੀ, ਮੈਂ ਤਾਂ ਜ਼ਿਲ੍ਹਾ, ਮੈਂ ਤਾਂ ਵਿਧਾਨ ਬਾਈ ਜੀ, ਮੈਂ ਜਦੋਂ ਉੱਥੇ ਹਾਈ ਨਹੀਂ ਹੈ ਜੀ, ਮੈਂ ਤਾਂ ਵਿਧਾਨ ਸਭਾ, ਇੱਕ ਮਿੰਟ, ਨਹੀਂ ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ।
ਤੁਸੀਂ ਤਾਂ ਜਵਾਬ ਤਾਂ ਸਰਕਾਰ ਵੱਲੋਂ ਦਓਗੇ ਨਾ ਜੀ,
ਉਹਦੀ
ਦੇਖੋ ਐਡਾ ਅਟੈਕ ਹੋਇਆ, ਇੱਕ ਬਿਆਨ ਨਹੀਂ ਜੀ ਤੁਹਾਡਾ ਆਇਆ, ਇੱਕ ਵੀਹ
ਜਵਾਬ ਤਾਂ ਤੁਸੀਂ ਉਹ ਦਓਗੇ।
ਇੱਕ ਮਿੰਟ,
ਬਿਆਨ ਕਿਸਾਨਾਂ ਦੇ
ਤੁਸੀਂ ਗੱਲ ਪਤਾ ਕੀ ਕਰੋ, ਸਿਆਸੀ ਗੱਲ ਨਾ
ਕਾਹਦਾ ਕਾਹਦਾ
ਪੱਖ 'ਚ, ਇੱਕ ਕਿਸਾਨਾਂ ਦੇ ਪੱਖ 'ਚ।
ਕਰੋ।
ਕਿੱਥੇ?
ਆਹ ਪੰਜਾਬ ਸਰਕਾਰ ਨੇ ਚੱਕ ਚੱਕ ਕੇ ਟਰਾਲੀਆਂ ਸਾਡੇ ਕਿਸਾਨਾਂ ਸਿੱਟੀਆਂ, ਇੱਕ ਵੀਹ ਬਿਆਨ ਬਾਈ ਤੁਹਾਡਾ ਔਨ ਰਿਕਾਰਡ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਦੋਂ ਅੰਦੋਲਨ ਸ਼ੁਰੂ ਹੋਇਆ ਜੀ, ਜਦੋਂ ਦਿੱਲੀ ਤੇ ਆਪਾਂ ਪਹੁੰਚੇ ਜੀ, ਕਾਂਗਰਸ ਦੀ ਸਰਕਾਰ ਸੀ, ਕੈਪਟਨ ਸਾਹਿਬ ਸੀਐਮ ਸੀਗੇ ਜੀ, ਕੋਈ ਬੋਲਿਆ ਕਾਂਗਰਸੀ ਜੀ?
ਉਦੋਂ ਲੋੜ ਸੀਗੀ ਜੀ ਸਾਡੀ, ਸਾਡੀ ਸਾਡੀਆਂ ਵੋਟਾਂ ਦੀ
ਅਸੀਂ ਤੁਹਾਡੇ ਲਈ ਡੋਲੂਆਂ 'ਚ ਚਾਹ ਬਣਾ ਬਣਾਉਂਦੇ
ਤੁਸੀਂ ਤਾਂ ਅਸੀਂ
ਲੋੜ ਸੀਗੀ ਬਾਈ ਜੀ।
ਰਹੇ ਹਾਂ ਧਰਨੇ ਤੇ, ਤੁਹਾਡੇ ਡੋਲੂਆਂ 'ਚ ਚਾਹ ਬਣਾ
ਤਾਂ ਆਪ ਕਹਿ ਰਹੇ ਹਾਂ, ਤੁਸੀਂ ਸਾਡੇ ਵਿੱਚੋਂ ਬੈਠ ਕੇ ਜੀ,
ਹੁਣ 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 ਖੜ ਜਾ,
ਬਣਾ ਘਰੋਂ ਆਉਂਦੇ ਰਹੇ ਹਾਂ ਜੀ,
ਸਾਡੇ ਧਰਨਿਆਂ ਚੋਂ ਨਿਕਲ ਕੇ
ਖੜ ਜਾ, ਇੱਕ
ਠੀਕ ਹੈ ਜੀ।
ਤੁਸੀਂ।
ਇੱਕ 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 ਸਰ, ਇੱਕ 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 ਸਵਾਲ ਹੋਰ ਆ ਸਰ, ਇੱਕ ਸਰ ਮੈਂ
ਅੱਜ ਇੱਕ ਮਿੰਟ, ਇੱਕ ਮਿੰਟ, ਅੱਜ ਇੱਕ ਮਿੰਟ, ਹਾਂਜੀ,
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਅਸੀਂ ਕੁਝ
ਪਰੀ ਹੈ ਜੀ ਮੈਡਮ,
ਨਹੀਂ
ਨਹੀਂ ਕਹਿੰਦੇ,
ਇੱਕ ਇੱਕ ਸਾਡੇ ਆਪਣੇ
ਕੋਈ ਨਹੀਂ, ਕੋਈ
ਸਾਡੇ ਬੰਦੇ ਨੇ ਇਹ, ਕੋਈ ਗੱਲ ਨਹੀਂ,
ਬੰਦੇ ਨੇ ਜੀ ਐ ਨਾ ਸਰ।
ਕੋਈ ਗੱਲ ਕੋਈ
ਇੱਕ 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 ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ।
ਇਹਨਾਂ ਦੀ ਪਾਰਟੀ ਦੇ ਬੰਦੇ ਆ ਅਸੀਂ।
ਅੱਜ ਸੱਤਰ ਪਰਸੈਂਟ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਪੰਜਾਬ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਮੈਂ ਤਾਂ ਮੈਂ
ਨਹੀਂ ਵਾਲੀ ਗੱਲ ਨਹੀਂ ਜੀ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ
ਇੱਕ ਮਿੰਟ
ਕਿੰਨੀ ਅੱਗ ਲੱਗਦੀ ਹੈ ਜੀ?
ਵਾਲੀ ਗੱਡੀ ਪਹੁੰਚਦੀ ਆ ਜੀ?
ਇੱਕ ਮਿੰਟ, ਉਹ ਦੇਖੋ ਪੂਰੇ ਪੰਜਾਬ ਦੇ
ਆ ਹੁਣ ਹੁਣ ਜਦੋਂ ਨਾੜ ਨੂੰ ਲੱਗੂ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਫੇਰ ਕਿਵੇਂ ਆਜੂ ਕਮੈਂਟ ਚ?
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜੋ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਨੁਕਸਾਨ ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ ਜਿਹੜਾ ਦੇਖੋ, ਮੈਂ ਇਹ ਕਹਿ ਸਕਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ
ਜਿਹੜਾ ਹੁਣ ਤੱਕ ਬਿਆਨ ਨਹੀਂ ਆਇਆ ਜੀ, ਉਹਦੇ ਬਾਰੇ ਕੀ ਕਹਿਣਾ ਸਰ? ਇੱਕ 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 ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ।
ਇਹਨਾਂ ਦੀ ਪਾਰਟੀ ਦੇ ਬੰਦੇ ਆ ਅਸੀਂ।
ਅੱਜ ਸੱਤਰ ਪਰਸੈਂਟ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਪੰਜਾਬ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਮੈਂ ਤਾਂ ਮੈਂ
ਨਹੀਂ ਵਾਲੀ ਗੱਲ ਨਹੀਂ ਜੀ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ
ਇੱਕ ਮਿੰਟ
ਕਿੰਨੀ ਅੱਗ ਲੱਗਦੀ ਹੈ ਜੀ?
ਵਾਲੀ ਗੱਡੀ ਪਹੁੰਚਦੀ ਆ ਜੀ?
ਇੱਕ ਮਿੰਟ, ਉਹ ਦੇਖੋ ਪੂਰੇ ਪੰਜਾਬ
ਆ ਹੁਣ ਹੁਣ ਜਦੋਂ ਨਾੜ ਨੂੰ ਲੱਗੂ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਫੇਰ ਕਿਵੇਂ ਆਜੂ ਕਮੈਂਟ ਚ?
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜੋ ਨੁਕਸਾਨ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ ਜਿਹੜਾ ਦੇਖੋ, ਮੈਂ ਇਹ ਕਹਿ ਸਕਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ ਬਾਈ ਜੇ ਜੇ ਇੱਕ ਮਿੰਟ ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਜਿਹੜਾ ਹੁਣ ਤੱਕ ਬਿਆਨ ਨਹੀਂ ਆਇਆ ਜੀ, ਉਹਦੇ ਬਾਰੇ ਕੀ ਕਹਿਣਾ? ਨਹੀਂ ਜੀ, ਬੱਕਰੀ ਜਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ। ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੋਂ ਹੀ ਨੇ ਜੀ,
ਕਹੀ ਹੈ ਤਾਂ ਪੂਰਾ ਕਰ।
ਹੈਗਾ, ਮੈਂ ਤੁਹਾਡੀ ਗੱਲ
ਪਰ ਸਾਡੇ
ਨਹੀਂ ਨਹੀਂ ਨਹੀਂ,
ਤੇ ਸੌ ਪਰਸੈਂਟ ਸਹਿਮਤ ਹਾਂ,
ਰਹੇ ਨਹੀਂ ਨਾ, ਆਏ ਤਾਂ ਉੱਥੋਂ ਨੇ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ?
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ,
ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ ਨਹੀਂ?
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਤੇ ਬਿਲਕੁਲ ਨਹੀਂ,
ਮੰਡੀ 'ਚ ਇੱਕ ਦਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ ਨੋ,
ਨਹੀਂ ਜੀ ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਦਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਦਿਖਾਓ ਲੱਗਿਆ ਹੋਇਆ।
ਮਿੰਟ, ਜੋੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ ਕੋਲ ਆਓ।
ਸਰ, ਪੱਖ ਕਲੀਅਰ ਕਰੋ ਤੁਸੀਂ।
ਨਹੀਂ ਨਹੀਂ, ਬਿਲਕੁਲ ਇਹ ਕੋਈ ਸਵਾਲਾਂ ਦੇ ਜਵਾਬ ਨਹੀਂ, ਗਲਤ ਨੇ, ਗਲਤ ਨੇ ਸਵਾਲਾਂ ਦੇ।
ਇੱਕ ਮਿੰਟ, ਤੁਸੀਂ ਕੋਈ ਰਿਟਰਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ,
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ ਹਰ ਨਹੀਂ ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ ਪੰਜਾਬ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ ਜੀ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ? ਇੱਕ ਮਿੰਟ ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ ਜੀ?
ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ। ਆ ਬਾਈ ਜੀ ਉੱਥੇ ਰਹੇ ਨੇ,
ਇੱਕ ਮਿੰਟ, ਕਿੰਨੀ ਜਥੇਬੰਦੀਆਂ ਨੇ ਜੀ?
ਪੰਜਾਬ ਔਰ ਹਰਿਆਣੇ ਦੇ ਦੋ ਫੋਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀਆਂ ਨੇ ਜੀ ਬਹੁਤ, ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ ਜੀ,
ਨਹੀਂ ਨਹੀਂ ਨਹੀਂ, ਤੁਸੀਂ ਵੀ
ਇਹ ਤਾਂ ਕੋਈ
ਇਹ ਤਾਂ ਤੁਸੀਂ ਗੱਲ ਹੋਰੇ
ਸਿਆਣੇ। ਇੱਕ ਮਿੰਟ ਜਿਹੜੀ,
ਸੰਤੁਸ਼ਟੀਪੁਰ,
ਪਾਸੇ ਲੈ ਕੇ ਜਾ ਰਹੇ ਹੋ।
ਇੱਕ ਮਿੰਟ
ਅਸੀਂ
ਦੇਖੋ ਅਸੀਂ ਇਲੈਕਸ਼ਨ
ਇੱਕ ਮਿੰਟ,
ਕਦੋਂ ਕਿਹਾ ਵੀ ਬਸ ਸਿਆਣੇ ਨਹੀਂ
ਨੇ, ਅਸੀਂ ਅਸੀਂ
ਦੇਖੋ ਤੁਸੀਂ ਇੱਕ
ਹੈਗੇ?
ਜਵਾਬ ਲੈਣਾ ਜੀ,
ਮਿੰਟ,
ਇਹ ਚੀਜ਼ ਅਸੀਂ
ਅਸੀਂ ਤੁਹਾਡੇ ਤੋਂ
ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇਹ ਇਹ ਬਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ। ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ
ਕੱਲੇ ਕੱਲੇ ਕੰਪਲੀਟ। ਹੁਣ ਹੁਣ ਇੱਕ
ਇੱਕ ਇੱਕ ਜੀ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ, ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ ਨੇ।
ਮੇਰੇ ਕੋਲ ਨਹੀਂ, ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ। ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
ਇਹ ਤੇ ਕਾਰਵਾਈ ਕਰੂ ਸਰਕਾਰ
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ।
ਇਹ ਆ ਜੀ, ਸਾਡੇ ਬਹਿਰਮੇ ਹੈ
ਤੁਸੀਂ ਤਾਂ ਜੀ ਸਰਕਾਰ
ਬਲਵੰਤ ਸਿੰਘ।
ਵਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ।
ਸਾਰਾ ਕੁਝ ਪਤਾ ਹੀ ਆ, ਕਿੰਨਾ ਕੁਝ ਚੋਰੀ ਹੋਇਆ, ਕਿੰਨਾ ਕੁਝ। ਸਾਡੀ ਵੀ ਕਣਕ, ਅਸੀਂ ਵੀ ਤਾਂ ਬੋਲਦੇ ਹਾਂ।
ਹਰ ਜਗ੍ਹਾ ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ ਪੰਜਾਬ ਸਾਹਿਬ, ਮੁੱਖ ਮੰਤਰੀ
ਦਫ਼ਤਰ ਦਿਓ ਬਈ।
ਨਹੀਂ, ਅਸੀਂ
ਪੰਜਾਬ ਮੈਨੂੰ ਦਿਓ, ਮੈਂ ਮੁੱਖ
ਬੱਚੇ ਬਈ ਬੱਚੇ
ਅਸੀਂ
ਮੰਤਰੀ ਸਾਹਿਬ ਨੂੰ ਆਪ ਦੇ ਕੇ ਆਉਂਗਾ।
ਵੇਟ ਕਰ ਰਹੇ ਨੇ ਜੀ।
ਅਸੀਂ ਦੋਸ਼ੀ ਆਂਗੇ?
ਹੁਣ ਗਰੀਬ ਗਰੀਬਾਂ ਦੇ
ਦਸ ਦਸ ਦਿਨ ਅਸੀਂ
ਜਿਹੜੇ ਬੱਚੇ ਬਈ
ਬੱਚੇ ਅੰਦਰ ਬੈਠੇ ਨੇ, ਇੱਕ ਮਿੰਟ,
ਜੇਲ੍ਹ ਕੱਟ ਕੇ ਆਏ, ਉੱਥੋਂ ਚੱਕ ਚੱਕ ਕੇ ਸਿੱਟਤੇ ਸਾਨੂੰ।
ਜਿਹੜੇ ਬੱਚੇ ਬੈਠੇ ਨੇ ਜੀ ਅੰਦਰ।
ਗਰੀਬ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨ ਆਏ ਆ, ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਅਸੀਂ ਦੋਸ਼ੀ ਆਂਗੇ? ਗਮਦੂਰ ਸਾਰਾ ਮਾਫ। ਅਸੀਂ ਅਸੀਂ ਦੋਸ਼ੀ ਆਂਗੇ? ਮੈਨੂੰ ਇਹ ਦੱਸੋ।
ਇੱਕ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ
ਨਹੀਂ ਨਹੀਂ,
ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ ਆ।
ਇੱਕ ਮਿੰਟ, ਨਹੀਂ ਨਹੀਂ ਨਹੀਂ, ਹੁਣ ਤੁਸੀਂ ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾਂ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾਂ ਜੀ?
ਸਾਡੀ ਗੱਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ ਵੀ ਗੱਲ ਦਾ
ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਗਰੀਬਾਂ ਦੇ ਬੱਚਿਆਂ ਦਾ ਨਾ ਕਰੀਏ ਕੰਮ,
ਜਵਾਬ ਸਾਡਾ ਸਹੀ ਨਹੀਂ ਦਿੱਤਾ,
ਬਹੁਤ ਹੁਣ ਤਾਂ ਬਹੁਤ ਭਾਸ਼ਣ ਹੋ ਗਿਆ।
ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ ਨਾ ਕਰੀਏ, ਗਰੀਬਾਂ
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ।
ਕਮਜ਼ੋਰ ਲਿਖ ਕੇ ਦੇ ਦਿਓ ਤੁਸੀਂ ਆਪਣਾ ਕਿੰਨਾ
ਦੇ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ
ਇੱਕ ਜਵਾਬ
ਇਹ ਬਾਈ
ਖਿਆਲ ਕਰੀਏ ਕਿ ਨਾ ਕਰੀਏ?
ਜਿਹੜੀਆਂ ਆਪਣੇ ਇਲਾਕੇ ਦੀਆਂ ਟਰਾਲੀਆਂ ਨੇ ਲਿਖ ਕੇ ਦਿਓ।
ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ, ਜਵਾਬ
ਕੋਈ ਗੱਲ ਨਹੀਂ,
ਅੱਜ ਅੱਜ ਠੀਕ ਆ
ਦੇਵਾਂਗੇ ਬਾਈ, ਵੋਟਾਂ 'ਚ
ਕੋਈ ਗੱਲ
ਸਾਰੇ ਨੇ ਜਿੱਦੇ ਫੇਰ ਆਪਾਂ ਫੇਰ
ਦੇਵਾਂਗੇ। ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ ਸਾਡਾ, ਤੁਹਾਡੇ ਨਾਲ
ਨਹੀਂ, ਇੱਕ ਮਿੰਟ, ਦੁਬਾਰਾ ਸੁਣ ਲਓ।
ਮਿਲਦੇ ਹੀ ਰਹਿਣਾ,
ਸਾਡਾ ਕੋਈ ਮੁਕਾਬਲਾ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ ਜੀ, ਬਾਈ ਜੀ ਸੁਣ,
ਹੋ ਗਿਆ ਬਹੁਤ ਹੋ ਗਿਆ। ਤੁਸੀਂ ਮੇਰੀ ਗੱਲ ਸੁਣੋ ਜੀ, ਤੁਸੀਂ ਮੂਹਰੀਆਂ ਚੜ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ।
ਸੁਣ ਤਾਂ ਲੈ ਗੱਲ ਤਾਂ ਸੁਣ ਲੈ।
ਅੱਜ ਤੁਸੀਂ ਉਹ ਪਾਣੀ ਖਤਮ ਕਰਤਾ।
ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਓਏ ਬੱਚੇ ਬੈਠੇ ਤੁਹਾਡੇ ਪਿੰਡ
ਇੱਕ ਮਿੰਟ ਜੀ,
ਕੋਈ ਗੱਲ ਨਹੀਂ, ਖੜ
ਸੀਚੇਵਾਲ
ਇੱਕ
ਜਾ
ਮਾਡਲ ਦੇ
ਮਿੰਟ,
ਵੀਰੇ,
ਪੈਸੇ ਪਾਏ ਨੇ
ਇੱਕ ਮਿੰਟ ਬਾਈ ਜੀ,
ਬੱਚੇ ਗਰਮੀ 'ਚ ਬੈਠੇ ਨੇ।
ਸਭ ਤੋਂ ਵੱਧ।
ਖੜ ਜਾ, ਗੱਲ ਕਰ ਲੈ,
ਇੱਕ ਮਿੰਟ ਸੁਣ ਲਓ।
ਫੇਰ ਹੁਣ ਤਾਂ ਗੱਲ ਦੱਸਣਗੇ।
ਬੱਤੀ ਲੱਖ ਬੱਤੀ ਲੱਖ ਪਾਤਾ ਪਿੰਡ 'ਚ ਆ, ਛੱਬੀ ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ।
ਗੱਲ ਕਰ ਲੈਣ ਦੇ। ਗਰਮੀ 'ਚ ਬੈਠੇ ਨੇ, ਗਰਮੀ 'ਚ ਬੈਠੇ। ਅਸੀਂ ਗਰਮੀ 'ਚ ਨਹੀਂ ਬੈਠੇ।
ਅੱਜ ਤੱਕ ਕਿਸੇ ਨੇ ਅਕਾਲੀ ਕਾਂਗਰਸ ਨੇ ਰੁਪਈਆ ਨਹੀਂ ਦਿੱਤਾ।
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ। ਇਹਨਾਂ ਦੇ ਚੌਂਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ
ਸੀਚੇਵਾਲ ਮਾਡਲ ਦੇ
ਹੈਗਾ।
ਸਾਨੂੰ ਪਤਾ ਜਿਹੜੇ ਤੇ
ਪੈਸੇ ਤੁਹਾਡੇ ਸਕੂਲ 'ਚ ਆ ਗਏ ਨੇ,
ਰਹਿਣ ਦੋ, ਸਹੀ ਨੂੰ ਸਹੀ ਕਹਿਣਾ
ਤੁਸੀਂ ਕਰ ਰਹੇ ਹੋ, ਸ਼ਾਬਾਸ਼ੀ ਆ, ਬਹੁਤ
ਠੀਕ ਹੈ ਨਾ?
ਸਿੱਖ ਲਓ ਤੁਸੀਂ।
ਵਧੀਆ ਗੱਲ ਆ, ਪਰ
ਵਰਦੀ ਪਾਈ ਆ ਤੁਸੀਂ।
ਕਿਸਾਨਾਂ ਦੇ ਖੇਤਾਂ 'ਚ ਬਿਜਲੀ ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ,
ਤੁਹਾਡਾ ਸਟੈਂਡ ਬਾਈ ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ 'ਚ ਪਾਣੀ
ਪਤਾ ਕੀ ਗੱਲ ਆ,
ਲੈ ਕੇ ਆਏ ਸੀ ਤੁਸੀਂ
ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, ਛੇ ਸੌ ਯੂਨਿਟ ਬਿਜਲੀ ਮੁਫਤ ਆ ਰਹੀ ਆ, ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ
ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਕੁ ਟਾਈਮ ਲੁਕ ਜੂ?
ਬਾਈ,
ਫ੍ਰੀ ਦੇ ਰਹੀ ਹੈ ਸਰਕਾਰ।
ਕਿੰਨਾ ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਰ ਸਰਕਾਰ?
ਦੇਖੋ ਵੋਟਾਂ ਅਸੀਂ ਪਾ ਕੇ ਬਣਾਈਆਂ, ਅਸੀਂ ਏਜੰਟ ਤੇ ਬੋਲੇ ਨਹੀਂ ਤੁਹਾਡੇ ਏਜੰਟ ਤੇ
ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਰਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ, ਮੈਨੂੰ ਦਿਓ।
ਗਲਤ ਆ ਜੀ।
ਬਾਈ ਜੀ। ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, ਤਿੰਨ ਸਾਲ ਹੋ ਗਏ ਸਾਨੂੰ ਉਹ ਸਰ ਜਦੋਂ ਬਣੇ ਤੇ।
ਹੋ ਗਈ ਸੜਕ ਮਨਜ਼ੂਰ? ਨਹੀਂ ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ।
ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਮੰਨਾਂਗੇ?
ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ, ਮੈਂ ਪ੍ਰਧਾਨ, ਇੱਕ
ਨਹੀਂ ਸਰ,
ਸੀਚੇਵਾਲ ਮਾਡਲ ਪਾਸ ਹੋਇਆ ਕਿ ਨਹੀਂ ਹੋਇਆ ਜੀ?
ਇੱਕ ਮਿੰਟ ਜੀ, ਇੱਕ ਇੱਕ ਮਿੰਟ,
ਉਹ ਬਾਈ ਜੀ ਜਦੋਂ ਬਣੂਗਾ ਜਦੋਂ ਮੰਨਾ।
ਉਹ ਖੜ ਜਾ ਆ ਬਾਈ, ਖੜ ਜਾ ਯਾਰ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ,
ਇੱਕ ਮਿੰਟ ਜੀ, ਇੱਕ ਮਿੰਟ,
ਕਰਨ ਦੇ ਯਾਰ ਤੇਜਿੰਦਰ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ ਬਾਈ।
ਇੱਕ ਮਿੰਟ,
ਕਰਨ ਦੇ ਗੱਲ,
ਸਾਨੂੰ ਗੱਲ ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ
ਇੱਕ ਮਿੰਟ ਬਾਈ ਜੀ, ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ।
ਕਰਨ ਦੇ ਯਾਰ, ਕੋਈ ਗੱਲ ਨਹੀਂ।
ਬਗਾਨੇ ਨਹੀਂ ਹੈਗੇ, ਸ਼ਾਂਤ ਰੱਖੋ।
ਇੱਕ ਮਿੰਟ, ਵਿਧਾਨ ਸਭਾ 'ਚ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ।
ਠੀਕ ਹੈ ਜੀ,
ਮੰਤਰੀ ਸਾਹਿਬ ਦਾ ਜਵਾਬ ਹੈ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ ਜ਼ਿੰਮੇਵਾਰੀ ਹੈ ਨਾ।
ਅੱਜ ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, ਛੱਬੀ ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਸਭਾ ਨਾਭਾ 'ਚ, ਛੱਬੀ ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ,
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ। ਤਿੰਨ ਸਾਲ ਹੋ ਗਏ ਬਾਈ ਵੇਟ ਕਰਦੇ ਨੂੰ।
ਦੇਖੋ,
ਛੱਬੀਆਂ ਸੜਕਾਂ
ਸਾਨੂੰ ਸਾਡੇ
ਇੱਕ ਮਿੰਟ ਜੀ, ਇੱਕ ਮਿੰਟ,
ਨਵੀਆਂ ਬਣ ਰਹੀਆਂ ਨੇ ਬਾਈ ਜੀ।
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਕਾਂਗਰਸ ਨੇ ਆਰਡੀਐਫ ਦੇ
ਇੱਕ ਮਿੰਟ, ਇੱਕ ਮਿੰਟ।
ਤੇਰੇ ਘਰੇ ਆ ਜਾਈਏ।
ਡਾਕੂਮੈਂਟ, ਇੱਕ ਮਿੰਟ,
ਨਹੀਂ ਨਹੀਂ,
ਹੁਣ ਬੱਚੇ ਦੇਖ ਲਈਏ ਆਪਾਂ।
ਕਾਂਗਰਸ ਕਾਂਗਰਸ ਨੇ ਨਾ ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣਨਗੇ।
ਇੱਕ ਮਿੰਟ ਜੀ, ਇੱਕ ਮਿੰਟ। ਤੁਹਾਡੇ ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ
ਭਰਪਾਈ ਕਰੂ ਜੀ ਸਰਕਾਰ ਕਰਦੀ ਹੈ, ਜ਼ਿੰਮੇਵਾਰੀ ਲੈਣੀ ਜੀ, ਪਰ
ਕਰੂ? ਜ਼ਿੰਮੇਵਾਰੀ ਲੈਣੇ ਹੋ?
ਬਾਈ ਜੀ, ਹੱਦ ਹੋ ਗਈ।
ਤੁਸੀਂ ਸਟੈਂਡ ਕਲੀਅਰ ਨਹੀਂ ਕੀਤਾ ਹਜੇ ਤੱਕ ਵੀ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ।
ਤੁਸੀਂ ਕਿਸਾਨ। ਨਹੀਂ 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 ਨਹੀਂ,
ਮੈਂ ਤਾਂ
ਤੁਸੀਂ ਦਫ਼ਤਰ ਆ ਜਾਓ।
ਤੁਹਾਡਾ ਰਵੱਈਆ ਬਾਈ, ਜਿਹੜਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਬਾਈ ਜੀ ਤੁਸੀਂ ਮੇਰੇ ਕੋਲ
ਏਜੰਡਾ ਤੁਸੀਂ ਲੈ ਕੇ ਆਏ ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ।
ਇੱਕ
ਗਲਤ ਗੱਲ ਆ ਗਈ ਇਹ ਜੀ।
ਬਿਲਕੁਲ ਗਲਤ ਆ ਬਾਈ।
ਮੇਰੇ ਕੋਲ ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਡੇ ਕੋਲ
ਤੁਸੀਂ ਸਰੇਆਮ ਸਰੇਆਮ ਸੈਂਟਰ ਦੇ ਸੈਂਟਰ ਦੀ ਪੱਖਬਾਜ਼ੀ ਕਰੀ ਆ,
ਨਹੀਂ ਨਹੀਂ ਕੋਈ ਗੱਲੇ ਨਹੀਂ ਬਾਈ, ਆਉਣ ਵਾਲੀ ਬਾਈ
ਤੁਸੀਂ ਦਫ਼ਤਰ ਆਓ
ਸੈਂਟਰ ਦੇ
ਏਦਾਂ ਹੀ ਸਵਾਲ ਲੈ ਕੇ ਮਿਲਾਂਗੇ,
ਬਾਈ
ਇਸ਼ਾਰੇ ਤੇ,
ਨਾ ਤੁਸੀਂ ਆਉਣਾ ਨਾ ਅਸੀਂ ਆਉਣਾ,
ਜੀ। ਇਹ ਦੇਖੋ, ਆਪਾਂ ਟੂ ਫੇਸ
ਸੈਂਟਰ ਦੇ ਇਸ਼ਾਰੇ ਤੇ ਸਾਡੇ ਮੋਰਚੇ ਤੇ ਅਟੈਕ ਕਰਾਇਆ ਜੀ।
ਕਿਉਂਕਿ ਤੁਸੀਂ ਵੀ ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਰਾਜਨੀਤੀ ਨਾ ਕਰੋ। ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ ਕੋਲ ਦੱਸੋ।
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ
ਨਾ ਨਾ
ਕਿ ਆਪਾਂ ਗੱਲਾਂ ਕਰਕੇ ਸਾਰਨਾ ਜੀ,
ਏਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ।
ਨਾ ਜੀ ਨਾ, ਮੇਰੀ
ਕਿ ਆਪਾਂ
ਸਾਡੇ ਸਵਾਲ ਨੇ
ਨਾ ਜੀ ਨਾ,
ਗੱਲਾਂ ਕਰਕੇ ਸਾਰਨਾ ਕੁਛ
ਘਰੇ ਮਿਲਾਉਣ ਵਾਲੀ ਤਾਂ ਕੋਈ ਗੱਲ ਨਹੀਂ।
ਅਸੀਂ ਰਿਟਰਨ
ਨਹੀਂ ਨਹੀਂ ਸਰ,
ਬਿਜ਼ਨਸ ਵੀ ਦਿਖਾ ਦਿਓ।
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ। ਤੁਸੀਂ ਦੱਸੋ, ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਦਿੱਤਾ ਹੋਇਆ
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਹਾਂਜੀ,
ਆਨਲਾਈਨ
ਸਰਕਾਰ ਕਰੂ, ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਰਿਕਾਰਡਿੰਗ ਹੋ ਹੀ ਰਹੀਆਂ ਨੇ ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ, ਜਿਹੜੀ ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ। ਇਸ ਤਾਂ ਟੀਮਾਂ ਬਣਾਈਆਂ ਹੋਈਆਂ ਨੇ ਜੀ।
ਬਾਈ ਜੀ, ਸ਼ੁਭ ਕਰਨ ਦੇ ਗੋਲੀ ਮਾਰੀ ਆ, ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅਜੇ ਤੱਕ ਇੱਕ ਕਾਰਵਾਈ ਨਹੀਂ ਹੋਈ, ਸਵਾ ਸਾਲ ਹੋ ਗਏ।
ਬਾਈ ਜੀ, ਬਾਈ ਉਹ ਵੱਖਰਾ ਇਸ਼ੂ ਆ ਭਾਜੀ,
ਇੱਕ ਮਿੰਟ ਜੀ,
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ, ਸਾਡੇ
ਉਹ ਉੱਥੋਂ ਦਾ ਇਸ਼ੂ ਆ ਭਾਜੀ। ਉਹ ਭਾਜੀ, ਉਹ ਵੱਖਰਾ ਇਸ਼ੂ ਆ
ਇੱਕ ਮਿੰਟ
ਸਾਡੇ ਆਪਣਿਆਂ ਤੇ ਗੋਲੀ ਮਾਰੀ
ਜੀ,
ਜੀ, ਨਾ ਜੀ ਨਾ,
ਆ ਯਾਰ, ਹੱਦ ਹੋਈ।
ਵੱਖਰਾ ਇਸ਼ੂ ਆ ਭਾਈ।
ਸਾਡੇ ਮੋਰਚੇ 'ਚ ਹੋਇਆ ਜੀ ਉਹ।
ਇਸ਼ੂ ਵੱਖਰਾ ਕਿੱਥੇ ਹੋ ਗਿਆ ਉਹ ਬਾਈ?
ਉਹ ਭਾਜੀ ਵੱਖਰਾ ਇਸ਼ੂ ਆ ਜੀ।
ਕਿਵੇਂ ਹੋ ਗਿਆ ਵੱਖਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ,
ਭਾਜੀ ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਕੇ ਗਰੀਬਾਂ ਦਾ,
ਇੱਕ ਮਿੰਟ,
ਕਿੱਥੋਂ ਖਾ ਗਿਆ?
ਉੱਥੇ ਕਿੰਨੇ ਕੁ ਧਰਨੇ ਲਾਏ ਤੁਸੀਂ?
ਬਿਲਕੁਲ ਖੜ ਜਾ, ਇੱਕ ਮਿੰਟ, ਇੱਕ ਗੱਲ ਕਰ ਲਵੇ,
ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ ਘਰ ਦੇ
ਕਿੱਥੇ
ਇੱਕ ਸਵਾਲ ਆ ਜੀ।
ਬਾਹਰ, ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ ਦੇ ਬਾਹਰ।
ਸਾਡਾ ਆਪਦਾ ਇੱਕ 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 ਕਾਰਵਾਈ ਨਹੀਂ ਹੋਈ, ਡੇਢ ਸਾਲ ਹੋ ਗਿਆ ਸਾਨੂੰ ਉਡੀਕਦੇ ਨੂੰ ਬਾਈ।
ਖੜੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ,
ਸਾਨੂੰ ਯਾਦ ਆ ਇੱਕੀ
ਉਹ ਬਾਈ
ਕੋਈ ਨਹੀਂ ਆਇਆ ਬਾਈ ਜੀ।
ਇੱਕੀ ਫਰਵਰੀ ਦੋ ਹਜ਼ਾਰ ਚੌਵੀ ਦਾ ਤੱਕ ਟੈਗ ਮੱਥੇ ਤੇ ਗੋਲੀ ਮਾਰੀ
ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪਦੇ ਬੰਦੇ ਨੇ ਯਾਰ,
ਹਾਂਜੀ ਹਾਂਜੀ,
ਗਈ ਆ ਬਾਈ,
ਗੱਲ ਹੀ ਕਰ ਰਹੇ ਹਾਂ।
ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ
ਇੱਕ ਇੱਕ
ਅੱਜ ਤੱਕ ਇੱਕ ਵੀ
ਮਾਰੀ ਕਿ ਨਹੀਂ ਉੱਥੇ?
ਇੱਕ ਲਾਸਟ ਸਵਾਲ ਆ ਜੀ,
ਬਾਈ ਹੱਲ ਨਹੀਂ ਹੋਇਆ।
ਬਹੁਤ ਧੰਨਵਾਦ ਬਾਈ ਜੀ, ਜਦੋਂ ਮਰਜ਼ੀ ਆਓ।
ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਇਓ, ਲਾਸਟ ਸੁਣ ਲਓ, ਇੱਕ ਸੁਣੋ ਸਵਾਲ, ਸਵਾਲ ਸੁਣ ਜੋ, ਇੱਕ ਲਾਸਟ ਸਵਾਲ ਸੁਣੋ ਯਾਰ ਕੋਈ।
ਲਾਸਟ ਸੁਣ ਲਓ, ਇੱਕ ਗੱਲ ਸੁਣ ਲਓ, ਹੁਣ ਸੁਣ ਲਓ ਹੁਣ।
ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ, ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ, ਕਹਿੰਦਾ ਮੇਰੀ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ, ਕਿਸਾਨੀ ਦੀ ਆਊ ਜੀ, ਕਿਸਾਨੀ ਦੀ ਆਊ।
ਬਾਈ ਜੀ, ਬਾਈ ਜੀ, ਇੰਨੇ ਇੰਨੀ ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ।